ਸਤਿ ਸ਼੍ਰੀ ਅਕਾਲ ਸਾਰੇ ਹੀ ਭਰਾਵਾਂ ਨੂੰ, ਜੋ ਵੀ ਸਾਡਾ ਚੈਨਲ ਭਰਾ ਫੋਲੋ ਕਰਦੇ ਆ, ਬਹੁਤ ਧੰਨਵਾਦ ਕਰਦੇ ਆ ਪਹਿਲਾਂ ਤਾਂ ਉਹਨਾਂ ਦਾ। ਤੇ ਅੱਜ ਦੋਸਤੋ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡਾ ਅੱਜ ਝੋਨੇ ਦਾ ਕੰਮ ਜੋ ਸੀ ਸਾਰਾ ਮੁਕੰਮਲ ਹੋ ਚੁੱਕਿਆ ਜੀ। 60 ਕਿੱਲੇ ਝੋਨਾ ਆਪਣੀ ਲੇਬਰ ਨੇ, ਜੋ ਕਿ ਸਾਡੇ ਅਸੀਂ ਲੇਬਰ ਨਹੀਂ, ਇਹਨਾਂ ਨੂੰ ਆਪਦਾ ਘਰ ਦੇ ਮੈਂਬਰ ਹੀ ਸਮਝਦੇ ਹਾਂ, ਜੋ ਕਿ ਅੱਜ ਇਹਨਾਂ ਨੂੰ ਅਸੀਂ ਇੱਕ ਸਾਡੇ ਵੱਲੋਂ ਨਿੱਕੀ ਜਿਹੀ ਖਾਣ ਪੀਣ ਦੀ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਪਾਰਟੀ ਵਜੋਂ ਹੀ। ਤੇ ਬਹੁਤ ਧੰਨਵਾਦ ਕਰਦੇ ਹਾਂ ਨਾਲ ਇਹਨਾਂ ਦਾ, ਤੇ ਜੋ ਕਿ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ, ਜੋ ਕਿ ਇਹ ਪਿੰਡ ਦੇ ਵਿੱਚ ਕਿਸੇ ਵੀ ਘਰ ਦੀ ਸਾਈ ਨਹੀਂ ਫੜਦੇ, ਇਹ ਬਸ ਝੋਨਾ ਆਪਣਾ ਹੀ ਲਾਉਂਦੇ ਆ ਬਾਈ ਜੀ। ਇਹ ਪਹਿਲੇ ਦਿਨੋਂ ਜਦੋਂ ਝੋਨੇ ਦੀ ਸਟਾਰਟਿੰਗ ਹੋ ਜਾਂਦੀ ਹੈ, ਉਦੋਂ ਤੋਂ ਲੈ ਕੇ ਆਪਣੇ ਜਿੰਨਾ ਚਿਰ ਨਿਬੜਦਾ ਨਹੀਂ, ਇਹ ਆਪਣੇ ਹੀ ਰਹਿੰਦੇ ਆ ਬਾਈ ਜੀ, ਆਪਣਾ ਹੀ ਝੋਨਾ ਲਾਉਂਦੇ ਆ, ਸਾਰਾ ਵਾਹਣ ਆਪਣਾ 60 ਕਿੱਲੇ, 60 ਦੇ 60 ਇਹ ਆਪਣੇ ਹੀ ਲਾਉਂਦੇ ਹੈਗੇ ਪਿੰਡ ਦੇ ਵਿੱਚ। ਇਹਨਾਂ ਦਾ ਘਟੇ ਵਧੇ, ਇਹਨਾਂ ਨੇ ਆਪਣੇ ਹੀ ਰਹਿਣਾ ਜੀ ਤੇ ਆਪਣੇ ਹੀ ਲਾਉਂਦੇ ਹੈਗੇ। ਤੇ ਨਾਲ ਸਾਡੇ ਬਾਈ ਮਨਦੀਪ, ਸੰਦੀਪ ਮੇਰਾ ਚਾਚਾ ਜੀ, ਤੇ ਮਨਦੀਪ ਨੂੰ ਵੀ ਸਾਡੇ ਨਾਲ ਬਹੁਤ ਟਾਈਮ ਹੋ ਗਿਆ ਜੀ। ਮਨਦੀਪ ਵੀ ਸਾਡਾ ਕੋਈ ਅਸੀਂ ਸੀਰ ਦੇ ਹਿਸਾਬ ਨਾਲ ਨਹੀਂ ਸਮਝਦੇ, ਵੀ ਸਾਡਾ ਭਰਾ ਹੀ ਹੈ ਵੱਡਾ ਮੇਰਾ ਇਹ। ਤੇ ਇੱਧਰ ਚਾਚਾ ਮੇਰਾ ਚਾਨਣ ਹੈ ਜੀ, ਇਹ ਪਹਿਲਾਂ ਸਾਡੇ ਦਾਦਾ ਜੀ ਨਾਲ ਸੀਗਾ, ਹੁਣ ਸਾਡੇ ਨਾਲ ਹੈ ਜੀ। ਤੇ ਇਹਨਾਂ ਨੇ ਮੇਰੇ ਡੈਡੀ ਨਾਲ ਵੀ ਬਹੁਤ ਸਮਾਂ ਗੁਜ਼ਾਰਿਆ ਹੈ ਤੇ ਹੁਣ ਸਾਡੇ ਨਾਲ ਹੈ। ਅਸੀਂ ਇਹਨਾਂ ਨੂੰ ਆਪਦੇ ਪਿਓਆਂ ਦੀ ਤਰ੍ਹਾਂ ਹੀ ਸਮਝਦੇ ਹਾਂ ਤੇ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਕੰਮਕਾਰ ਕਰਦੇ ਨੇ ਆਪਦਾ ਆਪਦਾ ਸਮਝ ਕੇ। ਸਾਰਿਆਂ ਨਾਲੋਂ ਮੇਨ ਗੱਲ ਹੈ ਕਿ ਇਹ ਆਪਦਾ ਸਮਝ ਕੇ ਕੰਮ ਕਰਦੇ ਨੇ ਤੇ ਆਪਦਾ ਸਮਝ ਕੇ ਹੀ ਘਰ-ਬਾਰ ਇਹ ਸਾਰਾ ਕੁਛ ਆਪਦੀ ਜ਼ਿੰਮੇਵਾਰੀ ਦੇ। ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਜ਼ਿੰਮੇਵਾਰੀ ਸਮਝਣਾ, ਜੋ ਕਿ ਇਹ ਸਾਡੇ ਚਾਚਾ ਜੀ ਜ਼ਿੰਮੇਵਾਰੀ ਅਹਿਮ ਤੌਰ ਤੇ ਬਤਾਉ, ਸਾਰੇ ਘਰ ਦੀ ਜ਼ਿੰਮੇਵਾਰੀ ਖੇਤੀ ਦੀ ਇਹਨਾਂ ਕੋਲੇ ਹੈ। ਨਾਲ ਮਨਦੀਪ ਹੁੰਦਾ ਜੀ ਇਹਨਾਂ ਦੇ, ਤੇ ਸਾਰਾ ਝੋਨਾ ਇਹਨਾਂ ਦੇ ਅਗਵਾਈ ਹੇਠ ਹੀ ਲੱਗਿਆ, ਜਿਵੇਂ ਆਪਾਂ ਕਹਿ ਦਈਏ। ਤੇ ਬਹੁਤ ਇੱਕ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜੋ ਕਿ ਆਪਣਾ ਕੋਈ ਕੰਮ ਧੰਦਾ ਕਰਦਾ ਹੁੰਦਾ, ਉਹਨਾਂ ਨਾਲ ਆਪਾਂ ਵਿੱਚ ਪਿੰਡਾਂ 'ਚ ਲੋਕਾਂ ਤੋਂ ਸੁਣਦੇ ਹਾਂ ਵੀ ਯਾਰ ਚਾਹ ਦਾ ਕੱਪ ਵੀ ਨਹੀਂ ਪਿਆਉਂਦੇ ਯਾਰ, ਵੀ ਅਸੀਂ ਨਹੀਂ ਦਿੰਦੇ ਬਾਈ ਕੁਛ। ਕੋਈ ਦਿਹਾੜੀ ਤੇ ਵੀ ਜਾਂਦਾ ਤਾਂ ਅਗਲਾ ਕਹਿੰਦਾ ਵੀ ਰੋਟੀ ਆਪਦੀ, ਵੀ ਸਾਡੇ ਤਾਂ ਪੈਸੇ ਭਾਵੇਂ 50 ਰੁਪਏ ਵੱਧ ਲੈ ਲਓ। ਗੱਲ ਰੋਟੀ ਪਾਣੀ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਮੋਹ ਪਿਆਰ ਦੀ, ਜੋ ਕਿ ਸੱਜਣ ਤੌਰ ਤੇ, ਜੋ ਕਿ ਭਰਾ ਤੌਰ ਤੇ, ਜੋ ਕਿ ਆਪਣੇ ਰਿਸ਼ਤੇ, ਇਹ ਜਾਤਾਂ ਪਾਤਾਂ ਸਾਰੀਆਂ ਬੰਦੇ ਦੀਆਂ ਬਣਾਈਆਂ ਹੋਈਆਂ ਨੇ, ਖੂਨ ਸਭ 'ਚ ਇੱਕ ਹੀ ਹੈ। ਤੇ ਇਹਨਾਂ ਨਾਲ ਸਾਡਾ, ਆ ਜਾ ਜੱਗੀ ਮਾੜਾ ਜਿਹਾ। ਇਹ ਸਾਡਾ ਠੇਕੇਦਾਰ ਹੈ ਜੀ, ਭਰਾ ਸਾਡਾ ਜੱਗੀ, ਤੇ ਇਹਦਾ ਧੰਨਵਾਦ ਕਰਦੇ ਹਾਂ ਅਸੀਂ, ਜੋ ਕਿ ਇਹ ਸਾਡੇ ਨਾਲ ਇੰਨੀ ਸੱਜਣਤਾ ਨਿਭਾਉਂਦਾ ਹੈਗਾ, ਜੋ ਕਿ ਆਪਦਾ ਕੰਮ ਸਮਝ ਕੇ ਹੀ ਇਹ ਸਾਰਾ ਝੋਨਾ ਸਾਡਾ ਲਾਉਂਦੇ ਨੇਗੇ। ਬਹੁਤ ਧੰਨਵਾਦ ਹੈ ਦੋਨੇ ਹੱਥ ਜੋੜ ਕੇ ਬਾਈ ਦਾ। ਤੇ ਜੱਗੀ ਕੁਛ ਕਹਿਣਾ ਚਾਹੁੰਦਾ ਵੀ?
ਕਈ ਲੋਕ ਚਾਹ ਦਾ ਕੱਪ ਵੀ ਨਹੀਂ ਪਿਆਉਂਦੇ ਜਿਵੇਂ।
ਹਾਂ, ਸਹੀ ਗੱਲ ਆ ਬਾਈ।
ਜਿਵੇਂ ਕੋਈ ਅਗਲਾ ਕਹਿੰਦਾ ਵੀ ਰੋਟੀ ਆਪਦੀ ਤੁਹਾਡੀ, ਸਾਰਾ ਕੁਝ, ਦਿਹਾੜੀ ਤੇ ਵੀ ਜਾਂਦਾ ਕੋਈ। ਕਿ ਵੀ ਕੀ ਕਹਿਣਾ ਚਾਹੇਂਗਾ ਤੂੰ, ਇਹ ਦੱਸ ਵੀ ਝੋਨੇ ਦੇ ਵਿੱਚ ਅਸੀਂ ਕੋਈ ਤੁਹਾਨੂੰ ਟੋਕ ਟਕਈਆ, ਜਿਵੇਂ ਕਈ ਲੋਕ ਹੁੰਦੇ ਆ ਟੋਕ ਬਈ ਐਂ ਕਰੋ, ਐਂ ਕਰੋ, ਇਹਨਾਂ ਨੇ ਵੀ ਆਪਦੀ ਮਰਜ਼ੀ ਦੇ ਨਾਲ ਹੀ ਸਾਰਾ ਵਿਰਲਾ ਲਾਇਆ ਜਾਂ ਸੰਘਣਾ ਲਾਇਆ, ਉਹ ਇਹਨਾਂ ਨੇ ਆਪਦਾ ਸਮਝ ਕੇ ਲਾਇਆ। ਬਾਈ, ਕੋਈ ਟੋਕ ਟਕਈਆ ਕਰਿਆ?
ਨਾ ਬਈ।
ਕੋਈ ਹੋਰ ਕੋਈ ਡਿਮਾਂਡ ਕਰੀ ਹੋਵੇ ਬਈ ਐਂ ਕਰੋ, ਐਂ ਕਰੋ?
ਨਾ, ਨਾ। ਨਾ, ਨਾ।
ਸਮਾਂ ਦੀ ਇਹਨਾਂ ਨੇ ਤਾਂ ਬਈ ਕੱਦੂ ਵੀ ਕਈ ਵਾਰੀ ਜਦੋਂ ਨਹੀਂ ਹੁੰਦੇ ਸੀ, ਅਸੀਂ ਬਿਜੀ ਹੁੰਦੇ ਸੀ, ਆਪਦਾ ਸਮਝ ਕੇ ਕੱਦੂ ਵੀ ਟਰੈਕਟਰ ਤੇ ਆਪ ਹੀ ਚੜ੍ਹ ਕੇ ਮਾਰਦੇ ਰਹੇ ਆ। ਇਹ ਸਾਰੇ ਹੀ ਭਰਾ ਨੇ ਸਾਡੇ ਇਹ, ਤੇ ਬਹੁਤ ਧੰਨਵਾਦ ਕਰਦੇ ਆ ਬਈ ਇਹਨਾਂ ਦਾ। ਤੇ ਸਾਡੇ ਵੱਲੋਂ ਬਹੁਤ ਨਿਮਰਤਾ ਸਾਹਿਤ ਇਹਨਾਂ ਨੂੰ ਬਹੁਤ ਧੰਨਵਾਦ ਕਰਦੇ ਆ, ਜੋ ਕਿ ਅੱਜ ਆਪਣਾ ਝੋਨੇ ਦਾ ਕੰਮ ਨਿਬੜ ਗਿਆ ਬਈ। ਤੇ ਮਹਾਰਾਜ ਰੰਗ ਭਾਗ ਲਾਵੇ ਸਾਰਿਆਂ ਨੂੰ, ਸਾਰਿਆਂ ਦੀ ਮਿਹਨਤ ਨੂੰ ਮਹਾਰਾਜ ਇਦਾਂ ਹੀ ਬਰਕਰਾਰ ਰੱਖੇ।
ਇਹੀ ਕੌਲੀਆਂ 'ਚ ਪਾ ਦਾਂਗੇ ਨਾ, ਇਹੀ ਕੌਲੀਆਂ 'ਚ ਪਾ ਦਾਂਗੇ।
ਰਸਗੁੱਲੇ, ਕੇਐਫਸੀਆਂ ਤੇ।
ਇਹ ਆ ਵੀ ਚੱਲਣਾ ਆਪਣਾ। ਇਹ ਪਹਿਲਾਂ ਆਪਣੇ ਦਾਦਾ ਜੀ ਨਾਲ ਹੁੰਦਾ ਸੀ, ਉਸ ਤੋਂ ਬਾਅਦ ਡੈਡੀ ਨਾਲ ਸੀ। ਇਹ ਦੇਖੋ ਛੋਟਾ ਲਾ ਲਓ, ਉਮਰ ਵੀ 50 ਸਾਲ ਤੋਂ ਉੱਪਰ ਹੈ ਤੇ ਹੁਣ ਆਪਣੇ ਨਾਲ ਵੀ। ਕਿੰਨਾ ਟਾਈਮ ਹੋ ਜਾਣਾ ਬਈ? 50 ਸਾਲ ਦੇ 15-16 ਸਾਲ ਆਪਣੇ ਨਾਲ ਹੋ ਗਏ ਬਈ।
50 ਸਾਲਾਂ ਦੀ ਉਮਰ ਹੈ ਬਾਈ ਇਹਦੀ, ਤੇ 15 ਸਾਲਾਂ ਦਾ ਆਪਣੇ ਆ ਗਿਆ ਸੀ ਇਹ ਇੱਕ ਹਿਸਾਬ ਦਾ, ਹਨਾ?
ਇਹ ਆਪਣਾ ਵੀ ਭਰਾ ਵਾਲਾ ਪਰਿਵਾਰ ਚ ਰਿਸ਼ਤਾ ਹੀ ਹੈ ਕੋਈ।
ਤੇ ਜਿੱਦੇ ਇਹਦਾ ਜਨਮ ਹੋਇਆ, ਪਹਿਲਾਂ ਇਹਨਾਂ ਦੇ ਡੈਡੀ ਜੀ ਰਹੇ ਆ, ਜਿੱਦੇ ਇਹਨਾਂ ਦਾ ਜਨਮ ਹੋਇਆ, ਉਹਦੇ ਸਾਡੇ ਦਾਦਾ ਜੀ ਨੇ ਬੱਕਰਾ ਵੱਢਿਆ ਸੀ ਪਿੰਡ ਦੇ ਵਿੱਚ। ਹਾਂ, ਤੇ ਜਿੱਦੇ ਇਹਦਾ ਜਨਮ ਹੋਇਆ ਸੀ, ਕਿਉਂਕਿ ਸ਼ੁਰੂ ਤੋਂ ਹੀ ਇੱਕ ਹਿਸਾਬ ਦਾ ਜਿਵੇਂ ਆਪਾਂ ਕਹਿ ਦਈਏ ਵੀ ਰਲ ਮਿਲ ਕੇ ਕੰਮ ਚੱਲਦਾ ਹੁੰਦਾ ਗਾ। ਤੇ ਇਹ ਸਾਡਾ ਭਰਾ ਮਨਦੀਪ ਹੈ ਜੀ, ਇਹ ਮੇਰੇ ਤੋਂ ਵੱਡਾ ਥੋੜ੍ਹਾ 10-15 ਸਾਲ, ਤੇ ਬਹੁਤ ਟਾਈਮ ਹੋ ਗਿਆ ਇਹਨੂੰ ਵੀ ਸਾਡੇ ਨਾਲ ਹੀ, ਜਿੰਨਾ ਵੀ ਟਾਈਮ ਇਹਨੇ ਸੀਰ ਕਰਿਆ, ਬਸ ਆਪਣੇ ਘਰ ਹੀ ਰਿਹਾ। ਤੇ ਇੱਕ ਦੋ ਸਾਲ ਬਾਹਰ ਚੱਲ ਗਏ ਥੋੜ੍ਹਾ ਜਿਹਾ, ਫੇਰ ਆ ਗਿਆ ਭਰਾ ਆਪਣਾ, ਪਿਆਰ ਬਹੁਤ ਹੈ ਇਹਦੇ ਨਾਲ। ਇਹਦਾ ਵੀ ਧੰਨਵਾਦ ਕਰਦੇ ਹਾਂ ਜੋ ਕਿ ਇਹ ਆਪਦਾ ਕੰਮ ਸਮਝ ਕੇ, ਆਪਦੀ ਜ਼ਿੰਮੇਵਾਰੀ ਸਮਝ ਕੇ ਘੋੜੀਆਂ ਦਾ, ਹੋਰ ਆਪਣੇ ਜਾਨਵਰ ਇਹਦੇ ਹੇਠ ਸਾਰੇ ਚੱਲਦੇ ਜਿਵੇਂ, ਸਾਰੇ ਜਾਨਵਰਾਂ ਦਾ ਇਹ ਆਪਦੇ ਤਰ੍ਹਾਂ ਹੀ ਖਿਆਲ ਰੱਖਦਾ ਹੈ। ਤੇ ਬਹੁਤ ਧੰਨਵਾਦ ਹੈ ਜੀ।
ਪਾ ਦੇਣਾ ਨਾ।
ਚਾਚਾ, ਲਓ ਜੀ। ਸਾਰਿਆਂ ਨੂੰ ਬੇਨਤੀ ਹੈ ਵੀ ਜੇ ਕੋਈ ਤੁਹਾਡੇ ਭਰਾ ਕੋਈ ਕੰਮ ਕਰਨ ਆਉਂਦਾ ਤਾਂ ਉਹਦੀ ਜ਼ਰੂਰ ਉਹਦੀ ਉਹ ਕਰਿਆ ਕਰੋ, ਇੱਜ਼ਤ ਕਰਿਆ ਕਰੋ। ਇੱਜ਼ਤ ਕਰੋਗੇ ਤਾਂ ਅਗਲਾ ਇੱਜ਼ਤ ਕਰੂਗਾ ਬਈ। ਤੇ ਜੇ ਆਪਾਂ ਬੇਇੱਜ਼ਤ ਹੋਵਾਂਗੇ ਤਾਂ ਅਗਲਾ ਵੀ ਬੇਇੱਜ਼ਤ ਕਰੂਗਾ ਆਪਾਂ ਨੂੰ, ਜਾਂ ਆਪਣੀ ਕਦਰ ਨਹੀਂ ਕਰਨੀ। ਜੇ ਆਪਾਂ ਅਗਲੇ ਦੀ ਕਰਾਂਗੇ ਤਾਂ ਆਪਣੀ ਕਰੂਗਾ, ਕਿ ਨਹੀਂ? ਚਾਚਾ ਜੀ, ਕਦਰ ਕਰਨੀ ਚਾਹੀਦੀ ਹੈ ਜੇ ਕੋਈ ਕੰਮ ਕਰਦਾ ਹੈ।
ਖੂਨ ਸਾਰੇ ਵਿੱਚ ਇੱਕੋ ਹੀ ਹੈ, ਸਾਰੇ ਇੱਜ਼ਤ ਕਰਨੀ ਚਾਹੀਦੀ, ਸਭ ਤੋਂ ਵੱਡੀ ਚੀਜ਼ ਹੈ।
ਹਾਂ। ਮਨਦੀਪ, ਕੋਈ ਮੈਂ ਨਹੀਂ ਕਹਿੰਦਾ ਵੀ ਸਾਡੀ ਤਾਰੀਫ ਕਰ, ਜੋ ਤੇਰੇ ਦਿਲ ਦੇ ਵਿੱਚ ਤੇਰੇ ਦਿਲ ਦੇ ਵਲਵਲੇ ਨੇ, ਉਹ ਸਾਰਿਆਂ ਨੂੰ ਭਰਾਵਾਂ ਨੂੰ ਦੱਸ ਜੋ ਕਿ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੈ, ਦੱਸ ਦੇ।
ਅੱਛਾ ਜੀ, ਪਹਿਲਾਂ ਤਾਂ ਆਪਣੇ ਸਾਰੇ ਵੀਰਾਂ ਨੂੰ ਧੰਨਵਾਦ ਦਿਲੋਂ ਜੋ ਆਪਣੇ Sidhu Hirkewalle channel ਨੂੰ ਫੋਲੋ ਕਰਦੇ ਆ, ਹਨਾ, ਲਾਈਕ ਸ਼ੇਅਰ ਕਰਦੇ ਆ। ਤੇ ਇੱਕ ਨਾ ਵੀਰੇ ਆਪਾਂ ਵੀ ਜਿਵੇਂ ਵੀ ਚਲੋ ਪਿੰਡੀ ਪਿੰਡੀ ਹੁੰਦਾ ਹਨਾ, ਸਾਰੀ ਲੇਬਰ ਵੀ ਝੋਨਾ ਲਾਉਂਦੀ ਆ। ਆਪਣੇ ਜੋ ਲੇਬਰ ਝੋਨਾ ਲਾਉਂਦੀ ਆ ਵੀ ਆਪਣੇ ਉਹ ਲੇਬਰ ਨਹੀਂ ਹੈਗੀ, ਆਪਣੇ ਭਾਈ ਆ। ਵੀ ਉਹ ਮੈਂ ਆਪਣੇ ਆਪ ਦੇ ਭਾਈਚਾਰੇ ਚੋਂ ਲੇਬਰ ਨੂੰ ਤਿਆਰ ਕੀਤਾ ਸੀ, ਕਿਉਂ ਮੈਨੂੰ ਅੱਜ ਤੋਂ ਵੀ 15 ਤੋਂ ਲਗਭਗ ਸਾਲ ਹੋ ਗਏ ਬਾਈ ਨਾਲ ਕੰਮ ਕਰਦੇ ਖੇਤੀਬਾੜੀ ਦਾ, ਤੇ ਉਹਦੇ ਕਰਕੇ ਮੇਰਾ ਬਣਿਆ ਹੋਇਆ ਘਰ ਬਾਈ ਨਾਲ। ਅੱਛਾ ਜੀ, ਉਹ ਲੇਬਰ ਮੈਂ ਆਪ ਉਹ ਕੀਤੀ ਸੀਗੀ ਵੀ ਤੁਸੀਂ ਮੇਰੇ ਕਹਿਣ ਤੇ ਉਹ ਕਰਨਾ, ਜੋ ਚੀਜ਼ ਦੀ ਲੋੜ ਆ ਗਈ ਵੀ ਤੁਸੀਂ ਮੈਥੋਂ ਉਹ ਕਰਨਾ, ਵੀ ਤੁਸੀਂ ਬਾਈ ਨੂੰ ਨਹੀਂ ਉਹ ਕਰਨਾ ਗਾ। ਤੇ ਤਾਂ ਕਰਕੇ ਬਾਈ ਨੇ ਸਾਰੀ ਜ਼ਿੰਮੇਵਾਰੀ ਆਪਣੇ ਹੱਥ ਦਿੱਤੀ ਹੋਈ ਹੈਗੀ ਤੇ ਸਭ ਆਪਣੇ ਹੱਥ ਆ। ਤੇ ਲੇਬਰ ਨੂੰ ਆਪਣੇ 5-6 ਸਾਲ ਹੋ ਗਏ ਪੱਕੀ ਲੱਗੇ ਨੂੰ, ਲੇਬਰ ਆਪਣੀ ਸਾਈ ਕਰਦੀ ਆ, ਹੋਰ ਗਾਹਾਂ ਸਾਈ ਨਹੀਂ ਕਰਦੀ। ਆਪਣੇ ਹੈਗੇ ਆ ਜੀ 60 ਕਿੱਲੇ ਵਾਹਣ ਦੇ। ਅੱਛਾ ਜੀ, ਨਾਲ ਆਪਣਾ ਛੋਟਾ ਵੀਰ ਇੱਕ ਸੰਦੀਪ ਆ, ਬਾਈ ਦਾ ਬ੍ਰਦਰ, ਚਾਚਾ ਜੀ ਦਾ ਬੇਟਾ, ਤੇ ਉਹਨਾਂ ਦੇ ਅੱਗੇ 20-25 ਕਿੱਲੇ, ਉਹ ਵੀ ਠੇਕੇ ਠੁਕੇ ਵਾਹੀ ਕਰਦੇ ਆ ਜੀ। ਕੁੱਲ ਮਿਲਾ ਕੇ ਜੀ ਆਪਣੇ 80-90 ਕਿੱਲੇ ਹੋ ਜਾਂਦੇ ਹੈਗੇ।
ਕਿੱਲੇ ਹੋ ਜਾਂਦੇ ਜੀ।
ਤੇ ਵੀ ਇਹ ਲੇਬਰ ਸਾਰੀ ਆਪਣੇ ਦੋ ਘਰਾਂ ਦੀ ਕੰਮ ਕਰਦੀ ਹੈ ਜੀ, ਤੇ ਵੀ ਇਹ ਪਿੰਡ 'ਚ ਹੋਰ ਸਾਈ ਨਹੀਂ ਫੜਦੇ ਗੇ। ਤੇ ਬੰਦੇ ਬਹੁਤ ਵਧੀਆ ਜੀ, ਬਹੁਤ ਚੰਗਾ ਗਾ, ਇਹਨਾਂ ਨਾਲ ਰਲ ਮਿਲ ਕੇ ਉਹ ਕਰਨਾ, ਕੰਮ ਕਰਨਾ ਬਹੁਤ ਸੋਹਣਾ ਲੱਗਦਾ ਗਾ, ਹਨਾ। ਤੇ ਇੱਕ ਆਪਾਂ ਇਹੀ ਕਹਿਣੇ ਆ ਕਿ
ਘਰ ਦਾ ਮਾਹੌਲ ਦੱਸ ਦੇ ਆਪਣੇ ਕਿਵੇਂ ਬਈ।
ਵੀ ਘਰ ਬਹੁਤ ਵਧੀਆ ਵੀਰੇ, ਵੀ ਆਪਾਂ ਕਦੇ ਇਹ ਚੀਜ਼ ਸੀਗੀ ਵੀ ਆਪਾਂ ਨੂੰ ਕਦੇ ਨੌਕਰਾਂ ਵਾਲਾ
ਮਾਤਾ ਨੇ ਕਦੇ ਤੈਨੂੰ ਐਂ ਸਮਝਿਆ ਵੀ ਬੇਗਾਨਾ ਜਾਂ?
ਨਾ, ਨਾ, ਨਾ ਵੀਰੇ, ਆਪਾਂ ਨੂੰ ਛੋਟੇ ਭਾਈਆਂ ਵਾਲਾ ਪਿਆਰ ਮਿਲਦਾ ਗਾ। ਤੇ ਕੋਈ ਉਹ ਨਹੀਂ ਹੈਗਾ ਗਾ।
ਇੱਧਰ ਬਾਈ।
ਮੈਂ ਉਹਦੇ ਕੋਲ ਲਿਆ, ਕਾਕੇ ਕੋਲ, ਪੀਏ ਕੋਲ, ਠੇਕੇਦਾਰ ਦੇ। ਇੱਧਰ ਬੈਠ ਮਾੜਾ ਜਿਹਾ ਪੀਏ।
ਵੀ ਐਂ ਦੱਸ ਦੋ ਪੱਠਿਆਂ ਪੁੱਠਿਆਂ ਬਾਰੇ, ਜਿਵੇਂ ਕੋਈ ਜ਼ਿਮੀਂਦਾਰ।
ਹਾਂ, ਹਾਂ, ਵਧੀਆ।
ਇਹ ਹੈ ਜੀ ਆਪਣਾ ਠੇਕੇਦਾਰ, ਜੋ ਕਿ ਆਪਣੇ ਝੋਨੇ ਦੀ ਸਾਈ ਫੜਦਾ ਬਾਈ। ਵੀ ਸਾਰਾ ਜਿੰਨਾ ਵੀ ਵਾਹਣ ਆਪਣਾ, ਇਹਦੇ ਹੇਠ ਸਾਰੀ ਗਵਾਹੀ ਹੁੰਦੀ ਹੈ, ਪੈਸਾ ਟਕਾ ਸਾਰਾ ਬਾਈ ਆਪ ਹੀ ਸਾਰੀ ਸੈਟਅਪ ਕਰਦਾ ਹੈ। ਤੇ ਬਾਈ ਮਨਦੀਪ ਨੂੰ ਹੀ ਇਹਨੇ ਕਹਿਣਾ, ਸਾਡੇ ਤੱਕ ਤਾਂ ਅਪਰੋਚ ਕਰਦਾ ਨਹੀਂ। ਬਾਈ ਮਨਦੀਪ ਨਾਲ ਹੀ ਇਹਦਾ ਪਿਆਰ ਹੈ, ਸਾਡੇ ਨਾਲ ਤਾਂ ਚਲੋ ਹੈਗਾ ਹੀ ਹੈ। ਮਨਦੀਪ ਦੇ ਕਹਿਣ ਤੇ ਅੱਜ ਇਹਨਾਂ ਨੂੰ ਬਾਈ ਬਹੁਤ ਟਾਈਮ ਹੋ ਗਿਆ ਆਪਣੇ ਝੋਨਾ ਲਾਉਂਦਿਆਂ ਨੂੰ। ਤੂੰ ਐਂ ਦੱਸ ਬਾਈ, ਹੋਰ ਘਰਾਂ ਦਾ ਹੀ ਪਹਿਲਾਂ ਝੋਨਾ ਲਾਇਆ ਤੂੰ, ਤੂੰ ਝੋਨਾ ਆਪਣੇ ਵੀ ਲਾਉਣਾ ਹੁਣ ਬਹੁਤ ਟਾਈਮ ਹੋ ਗਿਆ।
ਹਾਂ।
ਵੀ ਆਪਣਾ ਵਿਹਾਰ ਦੱਸ ਦੇ, ਤੇ ਆਪਾਂ ਚੱਲ ਕਿਸੇ ਦੀ ਨਿੰਦਿਆ ਨਹੀਂ ਕਰਦੇ, ਵੀ ਅਗਲੇ ਦਾ ਆਪਦਾ ਆਪਦਾ ਹਿਸਾਬ ਹੁੰਦਾ ਹੈ। ਵੀ ਆਪਣਾ ਵਿਹਾਰ ਤੈਨੂੰ ਕਿਵੇਂ ਦਾ ਲੱਗਾ ਵੀ?
ਨਾ ਨਾ ਬਾਈ, ਹੈਪੀ ਨਾਲ ਆਪਣਾ ਭਰਾਵਾਂ ਵਾਲਾ ਹੀ ਪਿਆਰ ਆ। 7-8 ਸਾਲ ਹੋ ਗਏ ਸਾਨੂੰ ਝੋਨਾ ਲਾਉਂਦਿਆਂ ਨੂੰ, ਕੋਈ ਕਮੀ ਨਹੀਂ ਆਈ। ਪੱਠੇ ਸਾਡੇ ਵਾਸਤੇ 2 ਕਿੱਲੇ ਬੀਜਦਾ, ਜੇ ਅਸੀਂ ਕਿਸੇ ਦਾ ਹੋਰ ਵੀ ਝੋਨਾ ਲਾਉਣਾ ਆ, ਪੱਠੇ ਇੱਥੋਂ ਬਾਈ ਹੈਪੀ ਤੋਂ ਲੈ ਕੇ ਜਾਂਦੇ ਆ। ਕੋਈ ਪੈਸਾ ਟਕਾ ਲੈਣਾ ਤਾਂ ਕੋਈ ਦਿੱਕਤ ਨਹੀਂ, ਇਕੱਠੇ ਪੈਸੇ ਦਿੰਦਾ।
ਕਦੇ ਖਾਲੀ ਮੋੜਿਆ ਘਰੇ?
ਨਾ ਨਾ ਬਾਈ, ਕਈ ਵਾਰਾਂ ਜੇ ਝੋਨਾ ਨਹੀਂ, ਜੇ ਅਸੀਂ ਊਂ ਵੀ ਕੋਈ ਮਾੜਾ ਮੋਟਾ ਹੁੰਦਾ, ਪੈਸੇ ਟਕੇ ਦੀ ਲੋੜ ਹੁੰਦੀ ਆ, ਉਹ ਵੀ ਹੈਪੀ ਤੋਂ ਲੈ
ਹੈਲੋ।